ਹਾਂਜੀ, ਡੋਲਦੇ ਉਹ ਕਿੱਥੇ ਜਿਹਨੂੰ ਪਤਾ ਕਿ ਉਹ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅੱਜ ਆਪਾਂ ਗੱਲ ਕਰਾਂਗੇ ਕਿ ਇਨਸਾਨੀਅਤ ਦੇ ਵਿੱਚ, ਇਨਸਾਨੀ ਸੋਚ ਦੇ ਵਿੱਚ ਕਿੰਨੀ ਗਿਰਾਵਟ ਆ ਗਈ। ਟਰਾਂਸਜੈਂਡਰ ਨਾਮ ਆਪਾਂ ਸਾਰਿਆਂ ਨੇ ਸੁਣਿਆ। ਇਹ ਚੀਜ਼ ਬਾਹਰਲੇ ਮੁਲਕਾਂ ਤੱਕ ਨਹੀਂ, ਸਾਡੇ ਇੰਡੀਆ, ਭਾਰਤ, ਪੰਜਾਬ ਹਰ ਥਾਂ ਦੇ ਉੱਤੇ ਪਹੁੰਚੀ ਆ ਇਹ ਚੀਜ਼। ਜਿੱਥੇ ਇੱਕ ਮੁੰਡੇ ਨੂੰ ਆਪਣੇ ਆਪ 'ਤੇ ਸ਼ੱਕ ਹੁੰਦਾ ਵੀ ਮੇਰੇ ਅੰਦਰ ਕੁੜੀ ਦੀ ਰੂਹ ਆ ਅਤੇ ਉਹ ਕੁੜੀ ਬਣ ਜਾਂਦਾ, ਅਤੇ ਇੱਕ ਕੁੜੀ ਨੂੰ ਆਪਣੇ ਉੱਤੇ ਸ਼ੱਕ ਹੁੰਦੀ ਆ ਕਿ ਮੇਰੇ ਅੰਦਰ ਮੁੰਡੇ ਦੀ ਰੂਹ ਆ ਅਤੇ ਉਹ ਮੁੰਡਾ ਬਣ ਜਾਂਦੀ ਆ। ਇਹ ਚੀਜ਼ ਤਾਂ ਚੱਲਦੀ ਸੀਗੀ, ਬਾਹਰਲੇ ਮੁਲਕਾਂ 'ਚੋਂ ਚੱਲੀ, ਸਾਰੇ ਪਾਸੇ ਇਹ ਚੀਜ਼ ਦਾ ਫੈਲਾਅ ਹੋ ਗਿਆ। ਅਤੇ ਫਿਰ ਇੱਕ ਐਸਾ ਟਾਈਮ ਆਉਂਦਾ ਵੀ ਇਹਨਾਂ ਲੋਕਾਂ ਨੇ ਆਵਾਜ਼ ਚੱਕੀ ਅਤੇ ਦੇਸ਼ਾਂ ਦੇ ਵਿੱਚ ਇਹਨਾਂ ਨੂੰ ਮਾਨਤਾ ਪ੍ਰਾਪਤ ਹੋਈ ਅਤੇ ਇਹਨਾਂ ਨੇ ਆਪਣਾ ਝੰਡਾ ਵੀ ਲਾਂਚ ਕਰਤਾ। ਜਿਹੜੇ ਹਿਸਾਬ ਨਾਲ ਇਹਨਾਂ ਦੇ ਵਿੱਚ ਵਾਧਾ ਹੋਇਆ, ਇਹਨਾਂ ਨੇ ਆਪਣਾ ਝੰਡਾ ਲਾਂਚ ਕੀਤਾ, ਹੋ ਸਕਦਾ ਕੱਲ੍ਹ ਨੂੰ ਇਹ ਆਪਦਾ ਮੁਲਕ ਵੀ ਮੰਗਣ। ਪਰ ਉਹ ਤੋਂ ਬਾਅਦ ਆਪਾਂ ਇੱਕ ਹੋਰ ਛੋਟੀ ਜਿਹੀ ਗੱਲ ਕਰਨੀ ਆ। ਵੀਡੀਓ ਦੇ ਵਿੱਚ ਦੇਖੋ ਤੁਸੀਂ, ਇਹ ਹੈਗੇ ਆ ਕੁੱਤਿਆਂ ਦਾ ਮੀਟ। ਇਹ ਕੁੱਤਿਆਂ ਨੂੰ ਮਾਰ ਕੇ ਖਵਾਉਂਦੇ ਨੇ। ਮਾਰਕੀਟ ਦੇ ਵਿੱਚ ਅੱਜ ਕੱਲ੍ਹ ਕੁੱਤਿਆਂ ਦਾ ਮੀਟ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ। ਇਨਸਾਨੀ ਸੋਚ ਦੇ ਵਿੱਚ ਗਿਰਾਵਟ ਇਹ ਤੋਂ ਵੱਧ ਹੋਰ ਕੀ ਆ ਸਕਦੀ ਆ ਕਿ ਕੁੱਤਿਆਂ ਨੂੰ ਮੀਟ ਦੇ ਤੌਰ 'ਤੇ, ਖਾਣ ਦੇ ਤੌਰ 'ਤੇ ਵਰਤਣ ਲੱਗੇ ਨੇ ਲੋਕ, ਅਤੇ ਆਪ ਜਿਹੜੇ ਇਨਸਾਨ ਨੇ ਉਹਨਾਂ ਨੇ ਕੁੱਤੇ ਬਣਨਾ ਸ਼ੁਰੂ ਕਰਤਾ। ਕੁਛ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਇੱਕ ਇਨਸਾਨ ਨੇ ਆਪਣੇ ਆਪ ਨੂੰ ਆਪਰੇਸ਼ਨ ਕਰਵਾ ਕੇ ਕੁੱਤੇ ਦੇ ਵਿੱਚ ਢਾਲ ਲਿਆ। ਪਹਿਲਾਂ ਤਾਂ ਉਹ ਇੱਕ ਇਨਸਾਨ ਸੀਗਾ, ਪਰ ਹੁਣ ਪਤਾ ਲੱਗਿਆ ਕਿ ਇੱਕ ਇਨਸਾਨ ਨਹੀਂ ਹੈਗਾ, ਪੂਰੀ ਦੀ ਪੂਰੀ ਇੱਕ ਕਮਿਊਨਿਟੀ ਖੜ੍ਹੀ ਹੋ ਗਈ ਜਿਹੜੇ ਲੋਕ ਆਪਣੇ ਆਪ ਨੂੰ ਕੁੱਤਾ ਸਮਝਦੇ ਨੇ। ਉਹ ਕਹਿੰਦੇ ਵੀ ਜਿੱਦਾਂ ਟਰਾਂਸਜੈਂਡਰ ਮੁੰਡਾ ਸੋਚਦਾ ਵੀ ਮੇਰੇ ਅੰਦਰ ਕੁੜੀ ਦੀ ਰੂਹ ਆ ਅਤੇ ਕੁੜੀ ਸੋਚਦੀ ਆ ਮੇਰੇ ਅੰਦਰ ਮੁੰਡੇ ਦੀ ਰੂਹ ਆ, ਉੱਦਾਂ ਹੀ ਇਹ ਬੰਦੇ ਸੋਚਦੇ ਆ ਵੀ ਇਹਨਾਂ ਦੇ ਅੰਦਰ ਕੁੱਤੇ ਦੀ ਰੂਹ ਆ, ਅਤੇ ਇਹਨਾਂ ਨੇ ਉੱਦਾਂ ਦੇ ਕੱਪੜੇ ਪਾ ਕੇ ਆਪਣੇ ਆਪ ਨੂੰ ਕੁੱਤੇ ਬਣਨਾ ਸ਼ੁਰੂ ਕਰਤਾ। ਇਹਨਾਂ ਦੀ ਇੱਕ ਬਹੁਤ ਵੱਡੀ ਕਮਿਊਨਿਟੀ ਅੱਜ ਕੱਲ੍ਹ ਸਾਹਮਣੇ ਆ ਰਹੀ ਆ। ਇਹਨਾਂ ਦੇ ਵਿੱਚ ਵੀ ਦਿਨੋਂ ਦਿਨ ਵਾਧਾ ਹੁੰਦਾ। ਇਹ ਲੋਕ ਯੂਰਪ ਦੇ ਵਿੱਚ ਇਹਨਾਂ ਨੇ ਮਾਨਤਾ ਵੀ ਹਾਸਲ ਕਰ ਲਈ ਆ। ਕੈਨੇਡਾ, ਅਮਰੀਕਾ, ਹਰ ਥਾਂ ਦੇ ਉੱਤੇ ਹੁਣ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ। ਹਿਊਮਨ ਡੌਗ, ਇਨਸਾਨੀ ਕੁੱਤੇ, ਇਹਨਾਂ ਨੂੰ ਲੋਕ ਘਰੇ ਰੱਖਦੇ ਨੇ, ਇਹਨਾਂ ਨੂੰ ਲੋਕ ਪੈਸੇ ਦਿੰਦੇ ਨੇ ਅਤੇ ਇਹਨਾਂ ਦੀ ਕਮਿਊਨਿਟੀ ਦੇ ਵਿੱਚ ਦਿਨੋਂ ਦਿਨ ਵਾਧਾ ਹੋ ਰਿਹਾ। ਇਹਨਾਂ ਨੇ ਵੀ ਟਰਾਂਸਜੈਂਡਰਾਂ ਵਾਂਗੂ ਆਪਣਾ ਇੱਕ ਝੰਡਾ ਲਾਂਚ ਕੀਤਾ। ਹੋ ਸਕਦਾ ਵੀ ਇਹ ਵੀ ਕੱਲ੍ਹ ਨੂੰ ਕਹਿਣ ਵੀ ਸਾਨੂੰ ਵੀ ਇੱਕ ਮੁਲਕ ਦਿਓ। ਇੱਥੋਂ ਪਤਾ ਲੱਗਦਾ ਵੀ ਇਨਸਾਨ ਦੇ ਵਿੱਚ ਕਿੰਨੀ ਗਿਰਾਵਟ ਆ ਚੁੱਕੀ ਹੈ, ਇਨਸਾਨੀ ਸੋਚ 'ਚ ਕਿੰਨੀ ਗਿਰਾਵਟ ਆ ਚੁੱਕੀ ਆ ਵੀ ਇਨਸਾਨ ਰੱਬ ਦੀ ਦਿੱਤੀ ਹੋਈ ਦੇਹ ਤੋਂ ਹੀ ਮੁਨਕਰ ਹੋ ਗਿਆ। ਉਹ ਕਹਿੰਦਾ ਵੀ ਮੈਂ ਕੁੱਤਾ, ਮੈਂ ਇਨਸਾਨ ਹੈ ਹੀ ਨਹੀਂ, ਕਹਿੰਦਾ ਮੇਰੇ ਅੰਦਰ ਕੁੱਤੇ ਦੀ ਰੂਹ ਆ। ਹੁਣ ਇੱਥੋਂ ਤੁਸੀਂ ਸਮਝ ਸਕਦੇ ਹੋ ਵੀ ਆਉਣ ਵਾਲਾ ਸਮਾਂ ਕਿੰਨਾ ਭਿਆਨਕ ਹੋ ਸਕਦਾ, ਕਿੰਨਾ ਖਤਰਨਾਕ ਹੋ ਸਕਦਾ। ਸੌ ਸਾਖੀ ਦੇ ਵਿੱਚ ਲਿਖੀਆਂ ਹੋਈਆਂ ਗੱਲਾਂ ਸੱਚ ਹੋਣੀਆਂ ਸ਼ੁਰੂ ਹੋ ਗਈਆਂ।
ਤੇ ਆਪਾਂ ਹਰ ਰੋਜ਼ ਕੋਈ ਨਾ ਕੋਈ ਐਸੀ ਮਿਸਾਲ ਦੇਖਦੇ ਹਾਂ, ਰੋਜ਼ ਕੁਛ ਨਾ ਕੁਛ ਐਸਾ ਦੇਖਣ ਨੂੰ ਮਿਲਦਾ, ਐਸਾ ਘਟਦਾ ਵਾ, ਐਸੀ ਘਟਨਾ ਦੇਖਣ ਨੂੰ ਮਿਲਦੀ ਆ, ਜਾਂ ਲੋਕ ਇੱਦਾਂ ਦੀਆਂ ਹਰਕਤਾਂ ਕਰਨੀਆਂ ਸ਼ੁਰੂ ਕਰਤੀਆਂ ਲੋਕਾਂ ਨੇ ਵੀ ਲੱਗਦਾ ਵੀ ਉਹ ਚੀਜ਼ਾਂ ਸੱਚ ਹੋ ਜਾਣਗੀਆਂ, ਉਹ ਭਵਿੱਖਬਾਣੀਆਂ ਸੱਚ ਹੋ ਜਾਣਗੀਆਂ। ਖੈਰ, ਆਪਾਂ ਸਿਰਫ ਇਹੀ ਅਰਦਾਸ ਕਰਦੇ ਹਾਂ ਕਿਉਂਕਿ ਪ੍ਰਮਾਤਮਾ ਤੋਂ ਬਿਨਾਂ ਆਪਾਂ ਨੂੰ ਕੋਈ ਨਹੀਂ ਬਚਾ ਸਕਦਾ। ਖੈਰ, ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਜ਼ਿੰਦਗੀ ਬੜੀ ਖੂਬਸੂਰਤ ਆ, ਕਣ ਕਣ ਦੇ ਵਿੱਚ ਪ੍ਰਮਾਤਮਾ ਵਾਸ ਕਰਦਾ। ਤੁਸੀਂ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਅੱਜ ਹੀ ਪ੍ਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ। ਕਲਾ ਵਰਤਦੀ ਆ, ਪ੍ਰਮਾਤਮਾ ਰਹਿਮਤਾਂ ਕਰਦਾ, ਚਮਤਕਾਰ ਹੁੰਦੇ ਨੇ। ਦੇਖਿਓ ਤੁਸੀਂ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦਾ। ਤੇ ਹਾਂ, ਅਰਦਾਸ ਜ਼ਰੂਰ ਕਰਨੀ ਆ ਕਿ ਪ੍ਰਮਾਤਮਾ ਇੱਦਾਂ ਦੀਆਂ ਚੀਜ਼ਾਂ ਤੋਂ ਬਚਾ ਕੇ ਰੱਖੇ। ਘੱਟੋ ਘੱਟ ਇਨਸਾਨ ਆ ਤਾਂ ਇਨਸਾਨ ਹੀ ਰਹੀਏ, ਸਾਨੂੰ ਜਾਨਵਰ ਬਣਨ ਦਾ ਸ਼ੌਂਕ ਨਹੀਂ ਹੈਗਾ। ਧੰਨਵਾਦ, ਜਿਉਂਦੇ ਵਸਦੇ ਰਹੋ।